ਆਰਤੀ।
ਆਰਤੀ ਜੀ, ਕਿੱਥੇ ਰਹਿੰਦੇ ਹੋ?
ਅਨਾਜ ਮੰਡੀ 'ਚ।
काम क्या करते हो?
ਮੈਂ ਮੈਂ ਥੋੜ੍ਹੀ ਸਟੱਡੀ ਵੀ ਕਰਦੀ ਹਾਂ, ਕੰਮ ਵੀ ਕਰਦੀ ਹਾਂ। ਮੈਂ ਪਲੱਸ ਟੂ 'ਚ ਪੜ੍ਹਦੀ ਹਾਂ।
ਕਿਸ ਚੀਜ਼ ਦਾ, ਕਿਸ ਟਾਈਪ ਦਾ ਕੰਮ ਕਰਦੇ ਹੋ?
ਬਸ ਬਰਤਨ ਕਰ ਲੈਂਦੀ ਹਾਂ ਥੋੜ੍ਹੇ ਜਿਹੇ।
ਘਰਾਂ ਦੇ ਕੰਮ ਕਰਦੇ ਹੋ?
ਥੋੜ੍ਹਾ ਥੋੜ੍ਹਾ।
ਕੀ ਮਾਮਲਾ ਕੀ ਹੈ ਜੋ ਤੁਸੀਂ ਰਜਿੰਦਰਾ ਆਏ ਹੋ?
मेरी दी के साथ पहले छेड़खानी हुई, फिर ये लोग चले गए वहाँ पे पुलिस स्टेशन रिपोर्ट करने। हम वहाँ पे बैठे थे, मामा और मैं। ਚਾਰ ਤਿੰਨ ਗੱਡੀਆਂ ਆਈਆਂ, ਤਿੰਨ ਗੱਡੀਆਂ 'ਚ ਆਂਦੇ ਸਾਰ ਬੰਦਿਆਂ ਨੇ ਐ ਤਲਵਾਰਾਂ ਕੱਢੀਆਂ, ਉਹ ਕੱਢੀਆਂ, ਆਂਦੇ ਸਾਰ ਉਹਨਾਂ ਨੇ ਹਮਲਾ ਕਰਤਾ ਇੱਕਦਮ ਮਾਮੇ।
कितने बजे की बात है ये वाली?
ਇਹ ਸਾਢੇ ਨੌ ਵਜੇ ਦੀ ਗੱਲ ਹੈ।
रात को?
हाँ, साढ़े नौ बजे।
आपने पुलिस को इतला दी है?
पुलिस को हमने दी थी उसी टाइम।
कोई धक्केबाजी भी की आपके साथ?
नहीं, धक्केबाजी बहुत की। देखो, ਮਾਰਾ ਸਾਰੀ ਸੱਟ ਸੁੱਟ ਕਰੀ हुई है। ਐਵੇਂ ਡੰਡੇ ਮਾਰੇ ਉਹਨਾਂ ਨੇ ਇੰਨਾ, ਬਹੁਤ ਲੋਕਾਂ ਨੇ ਬਚਾਇਆ।
कारण क्या है? हमला करने का कारण क्या मानते हो?
कारण छेड़खानी बाकी।
आपकी बहन को पहले छेड़खानी की है?
हाँ, छेड़खानी की। हमने तो कुछ किया ही नहीं।
आप जानते हो उनको?
नहीं, मैं तो नहीं जानती। बस हाँ, दो तीन बंदे हैं जो वहाँ पे रहते हैं, उनको जानती हूँ।
क्या नाम है उनका?
लालू और अ, तनुज और राहुल।
क्या काम क्या करते हैं?
वो ठेके पे काम करते हैं, जैसे गाड़ियाँ दारू लोड करते हाँ, शराब के।
शराब के। ते कार्रवाई की है अभी पुलिस को आपने इतला दी है?
हाँ भी हाँ, कार्रवाई की है हमने पुलिस को भी।
पुलिस आई थी?
ਪੁਲਿਸ ਆਈ ਸੀ, ਉਹਨਾਂ ਨੇ ਬਿਆਨ ਬੂਨ ਦਿੱਤੇ ਆ, ਬਾਕੀ ਅੱਗੇ ਕੋਈ ਕਾਰਵਾਈ ਅਭੀ
कैसे की कार्रवाई की मांग करते हो?
ਮੰਗ ਕਰਦੇ ਕਿ ਸਾਨੂੰ ਜਿਵੇਂ ਸਾਡੇ ਮਾਮੇ ਨੂੰ ਬਿਨਾਂ ਨਾਜਾਇਜ਼ ਕੁੱਟਿਆ ਉਹ ਹੈ, ਤੇ ਇਹਨਾਂ ਨੂੰ ਥਾਂ ਲੈ ਕੇ ਜਾਣਾ ਚਾਹੀਦਾ ਜੇਲ੍ਹ 'ਚ, ਪਰਚਾ ਪੁਰਚਾ ਹੋਣਾ ਚਾਹੀਦਾ।
कितने लोग जख्मी हो गए साथ में? कितने लोगों को उन्होंने नुकसान पहुंचाया?
चार लोगों को नुकसान।
चारों लोगों को?
हाँ, चार लोग।
ज्यादा सट्टे लगी है?
ज़्यादा सट्टे लगी।
ਅ, ਮੇਰਾ ਨਾਮ ਮੰਜੂ ਹੈ।
ਮੰਜੂ ਜੀ, ਕੀ ਗੱਲ ਹੋਈ ਹਸਪੀਟਲ ਆਏ?
ਹਸਪੀਟਲ ਸੇ ਇਸ ਤਰ੍ਹਾਂ ਆਉਣਾ ਪਿਆ ਸਾਨੂੰ ਕਿ ਮੇਰੇ ਸਾਥ ਛੇੜਖਾਨੀ ਹੋਈ ਸੀ। ਜਦੋਂ ਮੈਂ ਸਾਢੇ ਅੱਠ ਵਜੇ ਆ ਰਹੀ ਸੀ ਜੌਬ ਤੋਂ, ਤਾਂ ਉਦੋਂ ਤਿੰਨ ਅ, ਨਾਲ ਵਾਲੇ ਤਿੰਨ ਮੁੰਡਿਆਂ ਨੇ ਮੇਰਾ ਹੱਥ ਫੜ ਲਿਆ ਸੀ ਜ਼ਬਰਦਸਤੀ। ਤੇ ਪਹਿਲੇ ਤੋਂ ਦਸ ਦਿਨ ਤੋਂ ਮੇਰੇ ਤੋਂ ਛੇੜੀ ਜਾ ਰਹੇ ਸੀ, ਮੈਂਨੇ ਇਗਨੋਰ ਕਰਤਾ ਸੀ। ਮੈਂ ਕਿਹਾ ਚਲੋ ਛੱਡੋ ਪਰਾਂ, ਪਰ ਕੱਲ੍ਹ ਉਹਨਾਂ ਨੇ ਜ਼ਿਆਦਾ ਹੀ ਹੱਦ ਪਾਰ ਕਰਤੀ ਸੀ। ਤਿੰਨਾਂ ਮੁੰਡਿਆਂ ਨੇ ਹੱਥ ਪਕੜ ਕੇ ਆਪਣੇ ਉਸਮੇਂ ਦੁਕਾਨ ਦੁਕਾਨ ਦੇ ਵਿੱਚ ਲੈ ਕੇ ਜਾ ਰਹੇ ਸੀ ਮੈਨੂੰ। ਮੈਂ ਕਿਹਾ ਚਲੋ ਛੱਡੋ ਛੱਡੋ, ਕਹਿੰਦੇ ਨਹੀਂ, ਅਸੀਂ ਛੱਡਣਾ ਹੀ ਨਹੀਂ, ਸਾਨੂੰ ਤੂੰ ਪਸੰਦ ਆ ਗਈ ਹੈ। ਮੈਂ ਕਿਹਾ ਫਿਰ ਮੈਂ ਹੱਥ ਦੇ ਹੱਥ ਹੱਥਾਂ ਦੇ ਵਿੱਚ ਦੰਦੀ ਮਾਰੀ, ਫਿਰ ਮੈਂ ਛੱਡੀ ਅ, ਛੱਡ ਕੇ ਸਾਰਾ ਕੁਝ ਭੱਜੀ। ਮੈਂ ਮਾਮੀ ਨੂੰ ਦੱਸਿਆ, ਮਾਮਾ ਨੂੰ ਦੱਸਿਆ। ਅ, ਮੇਰੇ ਘਰੇ ਨਾ ਮੰਮੀ ਹੈ ਨਾ ਡੈਡੀ ਹੈ, ਕੋਈ ਵੀ ਨਾ, ਅਸੀਂ ਦੋ ਹੀ ਸਿਸਟਰ ਰਹਿੰਦੇ, ਇੱਕ ਮੈਂ, ਇੱਕ ਮੇਰੇ ਤੋਂ ਛੋਟੀ। ਤੋ ਇਸ ਕਰਕੇ ਮੇਰੀ ਮਾਮੀ ਨੇ ਪੁੱਛਿਆ ਕਿ ਤੁਸੀਂ ਸਾਡੀ ਕੁੜੀਆਂ ਨੂੰ ਕਿਉਂ ਛੇੜਦੇ? ਕਹਿੰਦੇ ਅਸੀਂ ਸਰੇਆਮ ਛੇੜਾਂਗੇ, ਤੁਸੀਂ ਜੋ ਕਰਨਾ ਹੈ ਕਰ ਲਓ।
ਕਦੋਂ ਦੀ ਗੱਲ ਹੈ?
ਇਹ ਕੱਲ੍ਹ ਰਾਤ ਦੀ ਗੱਲ ਹੈ, ਸਾਢੇ ਅੱਠ ਵਜੇ ਦੀ ਗੱਲ ਹੈ।
ਉਹਦੇ ਕੈਮਰੇ ਵਗੈਰਾ ਹੈਗੇ ਤੁਹਾਡੇ?
ਹਾਂਜੀ, ਕੈਮਰੇ ਹੈਗੇ ਆ ਉੱਧਰ।
ਮੁੰਡੇ ਕੌਣ ਹੈ ਜੀ ਉਹ?
ਉਹ ਮੁੰਡੇ ਸਾਡੇ ਨਾਲ ਹੀ ਰਹਿੰਦੇ ਆ, ਸਾਨੂੰ ਤਾਂ ਇੱਕ ਹਫ਼ਤਾ ਹੋਇਆ, ਅਸੀਂ ਕਿਰਾਏ ਤੇ ਰਹਿੰਦੇ ਆ। ਤੋ ਹਾਂਜੀ।
ਕਾਰਵਾਈ ਜਾਂਦੇ ਹੋ? ਕਿਵੇਂ ਦਾ ਇਨਸਾਫ ਚਾਹੁੰਦੇ ਹੋ? ਕਾਰਵਾਈ ਕਿਵੇਂ ਦੀ ਚਾਹੀਦੀ ਹੈ?
ਕਾਰਵਾਈ ਸਾਨੂੰ ਇਸ- ਇਨਸਾਫ ਚਾਹੀਦਾ ਹੈ। ਜਿਨ੍ਹਾਂ ਨੇ ਸਾਡੇ ਉੱਤੇ ਹਮਲਾ ਕੀਤਾ ਹੈ, ਸਾਨੂੰ ਨੁਕਸਾਨ ਪਹੁੰਚਾਇਆ ਹੈ ਔਰ ਸਾਨੂੰ ਸਾਡਾ ਇੱਕ ਰੇਪ ਹੀ ਲਾ ਲਓ ਤੇ ਇਸ ਤਰ੍ਹਾਂ ਦਾ ਬੰਦਾ ਕਿਡਨੈਪ ਹੀ ਹੋ ਗਿਆ ਨਾ, ਤਾਂ ਸਾਨੂੰ ਇਨਸਾਫ ਚਾਹੀਦਾ, ਬੰਦੇ ਅੰਦਰ ਜਾਣੇ ਚਾਹੀਦੇ ਆ।
ਕਿਹੜੀ ਜਗ੍ਹਾ ਕੰਮ ਕਰਦੇ ਆ? ਕੌਣ ਬੰਦੇ ਜਾਣਦੇ ਸੀ?
ਅ, ਨਹੀਂ, ਉਹ ਠੇਕੇ ਤੇ ਕੰਮ ਕਰਦੇ ਆ ਦਾਰੂ ਵਾਲੇ।
ਅਹ ਜਿਹੜਾ ਅਨਾਜ ਮੰਡੀ ਸਰਹੰਦ ਰੋਡ 'ਚ ਹੈਗਾ, ਉਹ ਠੇਕੇ 'ਚ ਕੰਮ ਕਰਦੇ। ਹਾਂ, ਇੱਕ ਤਨੂਜ ਹੈ, ਇੱਕ ਦਾ ਲਾਲੂ ਹੈ, ਇੱਕ ਦਾ ਰਾਦੇਵ। ਹਾਂ, ਆ ਸਾਨੂੰ ਤਾਂ ਇਨਸਾਫ ਚਾਹੀਦਾ, ਉਹ ਬੰਦੇ ਤਿੰਨ ਅੰਦਰ ਜਾ ਇਹ ਅੰਦਰ ਜਾਣੇ ਚਾਹੀਦੇ ਆ।
ਪੁਲਿਸ ਕੰਪਲੇਂਟ ਕਰਾਈ?
ਹਾਂਜੀ।
ਕੰਪਲੇਂਟ ਕਰਾ ਦੇ ਪੁਲਿਸ?
ਹਾਂਜੀ, ਕੰਪਲੇਂਟ ਕਰਾਈ ਹੋਈ ਹੈ, ਇੱਕ ਰਾਤ ਕਰਾਈ ਸੀ, ਇੱਕ ਸੁਬਾਹ ਕਰਾਈ ਹੈ।
ਮੇਰਾ ਨੇਕਪਾਲ ਹੈ ਜੀ।
ਨੇਕਪਾਲ ਜੀ, ਕੀ ਕੰਮ ਕਰਦੇ ਹੋ?
ਮੈਂ ਆਟੋ ਚਲਾਉਂਦਾ ਜੀ।
ਇਹ ਮਾਮਲਾ ਕੀ ਹੈ ਜੀ, ਜਿਹੜਾ ਜ਼ਖਮ ਜ਼ੁਖਮ ਹੋਇਆ ਹੈ, ਸੱਟ ਵੱਜੀ ਹੈ, ਮਾਮਲਾ ਕੀ ਹੈ?
ਇਹ ਮਾਮਲਾ ਜੀ, ਮੈਂ ਆਟੋ ਚਲਾਉਂਦਾ, ਮੇਰੀ ਘਰ ਵਾਲੀ ਇਹਨਾਂ ਦੇ ਭਾਂਜੀਆਂ ਕੋਲ ਆ ਕੇ ਸੌਂਦੀ ਹੈ। ਸਿਸਟਰ ਮੇਰੀ ਪਿੰਡ ਗਈ ਪਈ ਸੀ। ਇਹ ਕਹਿੰਦੀ ਮੈਂ ਉੱਥੇ ਸੋ ਜਾਂਦੀ ਹਾਂ ਕੁੜੀਆਂ ਲਵੇ। ਮੈਂ ਕਿਹਾ ਚੱਲ ਸੋ ਜਾ। ਇਹ ਰੋਟੀ ਮੈਨੂੰ ਬਣਾ ਕੇ ਦੇ ਆਉਂਦੇ ਸੀ ਕਮਰੇ 'ਤੇ, ਮੈਂ ਖਾ ਲੈਂਦਾ ਸੀ। ਤੇ ਰਾਤੀ ਇਹ ਕੁੜੀਆਂ ਨੇ ਕਹਿੰਦਾ ਕਹਿੰਦਾ ਮਾਮੇ ਨੂੰ ਉਰੇ ਹੀ ਬੁਲਾ ਲਓ, ਉਰੇ ਹੀ ਰੋਟੀ ਖਾ ਲਏਗਾ। ਮੈਂ ਆਇਆ ਉੱਧਰੋਂ ਗੱਡੀ ਚਲਾ ਕੇ ਆਇਆ, ਇਹ ਕੁੜੀਆਂ ਕਹਿਣ ਲੱਗੀ, ਕਹਿੰਦੇ ਮਾਮਾ ਇੱਦਾਂ ਇੱਦਾਂ ਗੱਲ ਹੈ, ਇਹ ਸਾਨੂੰ ਚਾਰ ਪੰਜ ਦਿਨ ਤੇ ਹਫ਼ਤਾ ਹੋ ਗਿਆ ਛੇੜਦੇ ਛੇੜਦੇ। ਮੈਂ ਉਹਨਾਂ ਨੂੰ ਕਿਹਾ ਪੁੱਛਣ, ਮੈਂ ਕਿਹਾ ਵੀ ਗੱਲ ਕੀ ਹੈ, ਤੁਹਾਡੀ ਮਾਂ ਭੈਣ ਨਹੀਂ ਹੈਗੀ ਹੈ? ਤੁਸੀਂ ਭੈਣ ਤੁਸੀਂ ਦੂਜੇ ਦੂਜਿਆਂ ਦੀ ਛੇੜਦੇ ਹੋ, ਤੁਹਾਡੇ ਵੀ ਘਰੇ ਮਾਂ ਭੈਣ ਹੈਗੀ ਹੈ। ਹੈਂ ਮੈਂ ਉਹਨੂੰ ਇੱਕ ਦੋ ਥੱਪੜ ਲਾਇਆ ਮੁੰਡੇ ਨੂੰ। ਇੰਨੀ ਦੇਰ 'ਤੇ ਫਿਰ ਅਸੀਂ ਕਿਹਾ, ਮੈਂ ਕਿਹਾ ਤੈਨੂੰ ਥਾਣੇ ਦਿੰਦੇ ਹਾਂ। ਮੈਂ ਕਿਹਾ ਤੂੰ ਐਵੇਂ ਨਹੀਂ ਮੰਨੋਗੇ, ਤੁਸੀਂ ਸਾਰੇ ਬੰਦੇ ਹੋ, ਤੁਸੀਂ ਸਾਰੇ ਭੱਜ ਗਏ, ਇੱਕ ਰਹਿ ਗਿਆ ਸੀ ਪੰਜ ਦੇ ਹੈਂ। ਫਿਰ ਇਹਨਾਂ ਨੂੰ ਭੇਜਤਾ ਮੈਂ ਘਰ ਵਾਲੀ ਨੂੰ ਔਰ ਕੁੜੀ ਨੂੰ ਭੇਜਤਾ, ਮੈਂ ਕਿਹਾ ਜਾਓ ਤੁਸੀਂ ਕੰਪਲੇਂਟ ਕਰਾ ਕੇ ਆਓ। ਇਹ ਗਏ, ਉਹਦੇ ਵਾਸਤੇ ਮੈਂ, ਮੇਰੀ ਛੋਟੀ ਭਾਂਜੀ ਔਰ ਦੋ ਬੱਚੇ ਮੇਰੇ ਨਾਲ ਖੜ੍ਹੇ ਸੀ, ਅਸੀਂ ਉੱਥੇ ਖੜ੍ਹੇ ਰਹੇ। ਉਹ ਮੁੰਡੇ ਨੂੰ ਬਿਠਾ ਕੇ ਮੈਂ ਕਿਹਾ ਤੂੰ ਉਰੇ ਹੀ ਬੈਠਾ ਰਹਿ। ਇੰਨੀ ਦੇਰ 'ਤੇ ਦੋ ਗੱਡੀਆਂ ਸਿੰਡੀਕੇਟ ਵਾਲੀਆਂ ਆਈਆਂ ਫ ਪੂਰੀ ਭਰ ਕੇ। ਉਹਨਾਂ ਨੇ ਨਾ ਪੁੱਛਿਆ ਨਾ ਕੱਛਿਆ, ਉਹਨਾਂ ਨੇ ਸਿੱਧੇ ਆ ਕੇ ਰਾਡਾਂ ਅਤੇ ਕਿਰਪਾਨਾਂ, ਡਾਂਗਾਂ ਉਹਨਾਂ ਨੇ ਮਾਰਨੀ ਸ਼ੁਰੂ ਕਰਤੀਆਂ। ਆਹ ਦੇਖੋ ਜੀ, ਬੁਰਾ ਹਾਲ ਹੋਇਆ ਪਿਆ ਸਾਰੇ ਪਾਸੇ, ਸਾਰੇ ਟਾਂਕੇ ਟੂੰਕੇ ਲੱਗੇ। ਅਜੇ ਤਾਂ ਮੈਂ ਭੱਜ ਗਿਆ ਸੀ, ਉਹਨਾਂ ਨੇ ਮੈਨੂੰ ਛੱਡਿਆ ਹੀ ਨਹੀਂ। ਮੈਂ ਤਾਂ ਕਿਲੋਮੀਟਰ ਅੱਧਾ ਕਿਲੋਮੀਟਰ ਭੱਜਦਾ ਗਿਆ, ਉਹ ਮੇਰੇ ਪਿੱਛੇ ਹੀ ਮਾਰਦੇ ਗਏ।
ਕਿਹਦਾ ਕਿੱਦਾਂ ਦੇ ਹਥਿਆਰ ਫੜੇ ਹੋਏ ਸੀ ਉਹਨਾਂ ਨੇ?
ਉਹ ਤੋਂ ਡਾਂਗਾਂ ਸੀ, ਕਿਰਪਾਨਾਂ ਸੀ, ਰਾਡ ਸੀ ਜੀ। ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਜੀ ਕਿਹੜਾ ਕਿਹੜਾ ਆ ਰਿਹਾ ਜੀ, ਕਿਹੜਾ ਕਿਹੜਾ ਮਾਰ ਰਿਹਾ ਹੈ ਜੀ।
ਹੈ ਸਿੰਡੀ ਵੀਡੀਓ ਵਗੈਰਾ ਹੈਗੀ ਹੈ?
ਵੀਡੀਓ ਕੋ ਮੈਂ ਤਾਂ ਮਹਾਰਾਜ ਆਪਣੀ ਜਾਨ ਬਚਾਉਣੀ ਮੁਸ਼ਕਿਲ ਪਈ, ਵੀਡੀਓ ਮੈਂ ਕਿੱਥੇ ਬਣਾ ਸਕਦਾ ਇਕੱਲਾ ਬੰਦਾ।
ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੁਸੀਂ?
ਹਾਂਜੀ, ਦਿੱਤੀ ਹੈ ਜੀ, ਰਾਤ ਵੀ ਦਿੱਤੀ ਸੀ, ਹੁਣ ਵੀ ਦਿੱਤੀ ਹੈ ਜੀ।
ਇਹਨੇ ਤੁਹਾਡੀ ਸ਼ਿਲਪਾ ਨੇ ਕਦ ਕਦ ਦਾ ਦੱਸਿਆ ਤੁਹਾਨੂੰ ਕਿ ਮੈਨੂੰ ਛੇੜਖਾਨੀ ਕਰਦੇ ਸੀ?
ਇਹ ਮੈਨੂੰ ਕਹਿ ਰਹੇ ਸੀ, ਕਹਿੰਦੇ ਚਾਰ ਪੰਜ ਤੇ ਮਾਮਾ ਜੀ ਛੇੜਦੇ ਨੇ। ਮੈਂ ਰਾਤੀ ਉੱਧਰ ਪਹੁੰਚਿਆ, ਮੈਂ ਪਹਿਲੇ ਜਾਂਦਾ ਨਹੀਂ ਸੀ, ਮੈਂ ਕਿਹਾ ਆਪਣੇ ਕਮਰੇ 'ਤੇ ਆਉਂਦਾ ਸੀ, ਰੋਟੀ ਬਣੀ ਵੀ ਮਿਲਦੀ, ਖਾ ਕੇ ਸੋ ਜਾਂਦਾ ਸੀ। ਇਹਨਾਂ ਨੇ ਮੈਨੂੰ ਦੱਸਿਆ ਨਹੀਂ ਪਹਿਲੇ, ਰਾਤੀ ਮੈਨੂੰ ਦੱਸਿਆ। ਫਿਰ ਮੈਂ ਉਹਨਾਂ ਨੂੰ ਪੁੱਛਿਆ ਤੇ ਹੋਰ ਮੁੰਡੇ ਕਰਦੇ ਨੇ, ਕਹਿੰਦੇ ਛੱਡੋ ਛੱਡੋ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਛੱਡੋ, ਅੱਜ ਮੈਂ ਕਿਹਾ ਮੇਰੀ ਹੈਗੀ ਹੈ, ਕੱਲ੍ਹ ਨੂੰ ਤੇਰੀ ਮਾਂ ਭੈਣ ਨੂੰ ਛੇੜੇਗਾ ਕੋਈ, ਤੂੰ ਛੱਡ ਦੇਗਾ? ਮੈਂ ਕਿਹਾ ਇਹ ਦੱਸ। ਮੈਂ ਕਿਹਾ ਚੱਲ ਅੱਜ ਮਾਫ਼ ਕਰ ਦਿੰਦੇ, ਕੱਲ੍ਹ ਨੂੰ ਕੋਈ ਵੱਡੀ ਗੱਲਬਾਤ ਹੋ ਗਈ, ਵਾਰਦਾਤ ਹੋ ਗਈ, ਕੌਣ ਜ਼ਿੰਮੇਦਾਰ ਹੋਊਗਾ? ਮੈਂ ਹਾਂਜੀ, ਦਿੱਤੀ ਹੈ ਜੀ।
ਹੁਣ ਪੁਲਿਸ ਨੂੰ ਇਤਲਾਹ ਦਿੱਤੀ ਹੈ? ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇਹ ਕਾਰਵਾਈ ਕਰਦੇ ਆ ਜੀ, ਜਿਹੜੀ ਦੇਖੋ ਸਾਡੇ ਨਾਲ ਨਾ ਇਨਸਾਫੀ ਕਰੀ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਕੋਈ ਜ਼ਿਆਦਾ ਉਹ ਨਹੀਂ ਹੈਗੇ, ਉਹ ਪਾਵਰਫੁੱਲ ਬੰਦੇ ਹੈ, ਅਸੀਂ ਗਰੀਬ ਬੰਦੇ ਹਾਂ ਜੀ।
ਠੀਕ
ਠੀਕ ਹੈ, ਅਸੀਂ ਉਸ ਹਿਸਾਬ ਸੇ ਕਹਿੰਦੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਠੀਕ।
ਇਹ ਦਸ ਤਰੀਕ ਦੀ ਗੱਲ ਹੈ ਜੀ, ਲੜਾਈ ਹੋਈ ਸੀਗੀ ਅਤੇ ਮੰਡੀ ਦੇ ਵਿੱਚ। ਉਹਨਾਂ ਦੇ ਸੰਬੰਧ 'ਚ ਮੰਜੂ ਨਾਮ ਦੀ ਲੜਕੀ ਨੇ ਦਰਖਾਸਤ ਦਿੱਤੀ ਸੀਗੀ। ਉਹ ਮੰਜੂ ਨਾਮ ਦੀ ਲੜਕੀ ਇੱਥੇ ਬੁਲਾਈ ਹੈ ਅਤੇ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਇੱਕ ਬੰਦਾ ਇਹਨਾਂ ਦਾ ਦਾਖਲ ਵੀ ਆ। ਆਪਸ ਵਿੱਚ ਇਹ ਸਾਰੇ ਰਿਸ਼ਤੇਦਾਰ ਹੈ ਇੱਕ ਦੂਜੇ ਦੇ, ਠੀਕ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਅਮਲ ਲਿਆਂਦੀ ਜਾਊਗੀ, ਠੀਕ ਹੈ ਨਾ ਜੀ।
ਕਾਰਨ ਕੀ ਲੱਗਦਾ ਸੀ? ਕੁੜੀ ਵਾਲੇ ਕਹਿੰਦੇ ਵੀ ਤੁਹਾਨੂੰ ਛੇੜਦੇ, ਕਿਡਨੈਪ ਕਰਨ ਲੱਗੇ ਥੋੜ੍ਹੀ ਥੋੜ੍ਹੀ।
ਛੇੜਛਾੜ ਦਾ ਵੀ ਪਤਾ ਕਰ ਰਹੇ ਆ ਵੀ ਅਸਲ ਗੱਲ ਹੈ ਕਿ ਰਿਸ਼ਤੇਦਾਰੀ ਦਾ ਮੈਟਰ ਰਹਿੰਦਾ ਆਪਸ ਵਿੱਚ, ਕਿਸੇ ਦਾ ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਦਾ। ਅਸੀਂ ਬਰੀਕੀ ਨਾਲ ਇਹਦਾ ਛਾਣਬੀਣ ਕਰ ਰਹੇ ਹਾਂ, ਠੀਕ ਹੈ।
ਕੋਈ ਕਾਹਦੇ ਵੀ।
ਗ੍ਰਿਫਤਾਰੀ ਅਜੇ ਸਿੰਪਲ ਦਰਖਾਸਤ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਕਾਰਵਾਈ ਬਣੂਗੀ, ਉਹ ਕਰ ਰਹੇ ਹਾਂ।